ਮੈਂ ਤਾਂ ਸਾਰੀਆਂ ਟਾਈਲਾਂ ਭੰਨ ਰਿਹਾ ਆਪਣੀਆਂ, ਮੁੜ ਕੇ ਮੈਂ ਨਹੀਂ ਆਉਂਦਾ ਉਰੇ, ਮੈਂ ਨਹੀਂ ਮੁੜ ਕੇ ਉਰੇ। ਕੋਈ ਪੰਜਾਬ 'ਚ ਨਾ ਕੰਮ ਕਰਿਓ, ਪੰਜਾਬ ਦਾ ਇੰਨਾ ਬੁਰਾ ਹਾਲ ਹੈ ਨਾ, ਮੁੱਖ ਮੰਤਰੀ ਸਿਟੀ ਹੋ ਕੇ ਫਿਰ ਵੀ ਚੋਰੀਆਂ ਹੁੰਦੀਆਂ ਨੇ। ਤੀਜੀ ਚੋਰੀ ਆ ਮੇਰੀ ਅੱਜ। ਦੱਸ ਮੈਂ ਕੀ ਕਰਾਂ? ਪ੍ਰਸ਼ਾਸਨ ਇੰਨਾ ਉਹ ਬੇਕਾਰ ਆ ਵੀ ਇਹ ਚੋਰੀਆਂ ਨਹੀਂ ਫੜ ਸਕਦੇ ਹੈਗੇ। ਮੈਂ ਤਾਂ ਇੰਨਾ ਦੁਖੀ ਹੋਇਆ ਪਿਆ, ਮੈਂ ਤਾਂ ਆਪਣੀ ਟਾਈਲਾਂ ਭੰਨ ਕੇ ਮੈਂ ਪੰਜਾਬ ਛੱਡ ਕੇ ਜਾਊਂਗਾ। ਮੈਂ ਤਾਂ ਸਾਰੀਆਂ ਟਾਈਲਾਂ ਭੰਨ ਰਿਹਾ ਆਪਣੀਆਂ, ਮੁੜ ਕੇ ਮੈਂ ਨਹੀਂ ਆਉਂਦਾ ਉਰੇ, ਮੈਂ ਨਹੀਂ ਮੁੜ ਕੇ ਉਰੇ। ਕੋਈ ਪੰਜਾਬ 'ਚ ਨਾ ਕੰਮ ਕਰਿਓ, ਪੰਜਾਬ ਦਾ ਇੰਨਾ ਬੁਰਾ ਹਾਲ ਹੈ ਨਾ, ਕੋਈ ਪੰਜਾਬ ਦਾ ਕੰਮ ਨਾ ਕਰਿਓ, ਇੰਨਾ ਬੁਰਾ ਹਾਲ ਆ ਪੰਜਾਬ ਦਾ ਨਾ, ਪੰਜਾਬ 'ਚ ਕੰਮ ਨਾ ਕਰ ਲਿਓ ਕੋਈ। ਮੈਂ ਤਾਂ ਛੱਡ ਕੇ ਕਿਤੇ ਹੋਰ ਜਾਊਂਗਾ, ਪੰਜਾਬ 'ਚ ਨਹੀਂ ਕੰਮ ਕਰਦਾ। ਮੁੱਖ ਮੰਤਰੀ ਸਿਟੀ ਹੋ ਕੇ ਫਿਰ ਵੀ ਚੋਰੀਆਂ ਹੁੰਦੀਆਂ ਨੇ। ਤੀਜੀ ਚੋਰੀ ਆ ਮੇਰੀ ਅੱਜ। ਦੇਖੋ, ਸਾਰਾ ਲੈ ਗਏ ਸਮਾਨ, ਏਸੀ ਲੈ ਗਏ, ਟੀਵੀ ਲੈ ਗਏ ਤੇ ਕੈਸ਼ ਲੈ ਗਏ। ਇੰਨਾ ਬੁਰਾ ਹਾਲ ਆ ਪ੍ਰਸ਼ਾਸਨ ਦਾ ਕਿ ਇੱਥੇ ਕੋਈ ਸੁਣਵਾਈ ਨਹੀਂ ਹੈਗੀ, ਕੋਈ ਮੁੱਖ ਮੰਤਰੀ ਸਿਟੀ 'ਚ ਕੋਈ ਸਪਲਾਈ ਨਹੀਂ ਹੈਗੀ, ਬਹੁਤ ਬੁਰਾ ਹਾਲ ਆ ਇਹਨਾਂ ਦਾ। ਮੈਂ ਤਾਂ ਸਾਰਾ ਕੁਝ ਵੇਚ ਕੇ ਕਿਤੇ ਹੋਰ ਕੰਮ ਕਰੂੰਗਾ, ਪੰਜਾਬ 'ਚ ਤਾਂ ਰਹਿਣੀ ਨਹੀਂ। ਪੰਜਾਬ ਦਾ ਇੰਨਾ ਬੇੜਾ ਗਰਕ ਹੋ ਗਿਆ ਨਾ, ਕਿਸੇ ਨੂੰ ਰੋਟੀ ਖਾਣ ਜੋਗੀ ਨਹੀਂ ਛੱਡੀ। ਆਹ ਦੇਖੋ, ਮੈਂ ਤੀਜੇ ਵਾਰੀ ਚੋਰੀ ਹੋਈ ਆ ਮੇਰੀ, ਸਾਰਾ ਕੁਝ ਲੁੱਟ ਕੇ ਲੈ ਗਏ। ਦੱਸੋ ਮੈਂ ਕੀ ਕਰਾਂ? ਮੇਰੀ ਡਾਇਲਸਿਸ ਹੁੰਦੀ ਆ, ਮੇਰਾ ਸਾਰਾ ਹੁੰਦਾ, ਮੇਰੇ ਕੋਲ ਪੈਸੇ ਕੁਝ ਨਹੀਂ ਛੱਡਿਆ, 60,000 ਰੁਪਇਆ ਲੈ ਗਏ। ਦੱਸ ਮੈਂ ਕੀ ਕਰਾਂ? ਪ੍ਰਸ਼ਾਸਨ ਇੰਨਾ ਉਹ ਬੇਕਾਰ ਆ ਵੀ ਇਹ ਚੋਰੀਆਂ ਨਹੀਂ ਫੜ ਸਕਦੇ ਹੈਗੇ, ਚੋਰੀਆਂ ਨਹੀਂ ਫੜ ਸਕਦੇ ਪ੍ਰਸ਼ਾਸਨ। ਤੇ ਪ੍ਰਸ਼ਾਸਨ ਨੂੰ ਅਸੀਂ ਦੂਜੇ ਵਾਰੀ, ਤੀਜੇ ਵਾਰੀ ਅਸੀਂ ਚੋਰੀ ਹੋਈ ਆ, ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰ ਰਿਹਾ, ਕੁਝ ਨਹੀਂ ਕਰ ਰਿਹਾ।
ਹਾਂਜੀ ਅੰਕਲ ਜੀ, ਕੀ ਨਾਮ ਹੈ ਤੁਹਾਡਾ?
ਵਰਿੰਦਰ ਗੋਇਲ।
ਅੰਕਲ ਜੀ, ਕਿੰਨਵੀਂ ਵਾਰੀ ਚੋਰੀ ਹੋ ਰਹੀ ਹੈ ਤੁਹਾਡੀ ਫੈਕਟਰੀ?
ਇਹ ਤੀਜੀ ਵਾਰੀ ਚੋਰੀ ਹੋ ਰਹੀ ਆ।
ਅੱਛਾ ਜੀ, ਇਸ ਤੋਂ ਪਹਿਲਾਂ ਵੀ ਚੋਰੀਆਂ ਨੂੰ ਅੰਜਾਮ?
ਹਾਂ, ਪਹਿਲਾਂ ਵੀ 2.5 ਲੱਖ ਦਾ ਮਾਲ ਚੱਕਿਆ ਗਿਆ ਸੀ, ਉਦੋਂ ਪਹਿਲਾਂ 4 ਲੱਖ ਦਾ ਮਾਲ ਚੱਕਿਆ ਗਿਆ ਸੀ। ਅਸੀਂ ਤਾਂ ਚੋਰਾਂ ਤੋਂ ਇੰਨੇ ਪਰੇਸ਼ਾਨ ਹੋ ਗਏ, ਸਾਡੀ ਫੈਕਟਰੀ ਵੇਚਣ ਨੂੰ ਤਿਆਰ ਹੋ ਰਿਹਾ ਮੈਂ ਤਾਂ। ਪੰਜਾਬ ਦੇ ਵਿੱਚ ਕੰਮ ਕਰਨ ਨੂੰ ਜੀ ਨਹੀਂ ਕਰਦਾ, ਬਾਹਰ ਕਰਾਂਗੇ ਕੰਮ ਕਿਤੇ।
ਅੱਜ ਤੁਸੀਂ ਰੋਸ ਵਜੋਂ ਇੰਟਰਲੌਕ ਟਾਈਲਾਂ ਵੀ ਭੰਨੀਆਂ ਨੇ?
ਹਾਂ, ਭੰਨੀਆਂ ਨੇ ਜੀ। ਅਸੀਂ ਕਰੀਏ ਕੀ, ਕਿੱਥੇ ਜਾਈਏ, ਕਿਹੜੇ ਖੂਹ 'ਚ ਜਾਈਏ? ਇੰਨੀ ਚੋਰੀਆਂ ਹੋ ਗਈਆਂ ਜੀ, ਕੀ ਕਰੀਏ? ਹੁਣ ਲੈਪਟਾਪ ਲੈ ਗਏ, ਸਾਰਾ ਹਿਸਾਬ ਕਿਤਾਬ ਉਹ 'ਚ ਵਗ ਗਿਆ, ਅਸੀਂ ਕਿੱਥੋਂ ਪੈਸੇ ਲਵਾਂਗੇ ਲੋਕਾਂ ਚੋਰ ਏਸੀ ਲੈ ਗਏ ਜੀ, ਲੈਪਟਾਪ ਲੈ ਗਏ ਤੇ ਟੀਵੀ ਲੈ ਗਏ ਤੇ ਇੱਕ 60,000 ਰੁਪਏ ਕੈਸ਼ ਲੈ ਗਏ ਗੱਲੇ ਚੋਂ ਕੱਢ ਕੇ।
ਹੋਰ ਕੀ ਕੁਝ ਲੁੱਟ ਕੇ ਲੈ ਗਏ ਚੋਰ? ਅਸੀਂ ਗੇਟ ਵੀ ਦੇਖੇ, ਗੇਟ ਵੀ ਬੁਰੇ ਤਰੀਕੇ ਨਾਲ ਨੁਕਸਾਨੇ ਗਏ ਨੇ।
ਹਾਂ, ਦੂਰੇ ਕਰੇ ਪਏ ਨੇ ਜੀ। ਇਹ ਐਂ ਚੋਰੀਆਂ ਹੋਣ ਲੱਗ ਗਈਆਂ ਤਾਂ ਫਿਰ ਕੀ ਹੋਊਗਾ ਪੰਜਾਬ ਦਾ ਹਾਲ? ਪੰਜਾਬ ਦਾ ਬੜਾ ਬੇੜਾ ਗਰਕ ਹੋਇਆ ਪਿਆ, ਬਹੁਤ ਚੋਰੀਆਂ ਹੋ ਰਹੀਆਂ ਨੇ, ਕੋਈ ਸੁਣਵਾਈ ਨਹੀਂ ਹੋ ਰਹੀ।
ਪੁਲਿਸ ਨੇ ਕਾਰਵਾਈ ਆਰੰਭ ਵਿੱਚ ਲਿਆਂਦੀ?
ਪੁਲਿਸ ਆਈ ਦੀ ਜ਼ਰੂਰ, ਪਰ ਕਾਰਵਾਈ ਹੁਣ ਹੋਊਗੀ ਨਾ ਹੋਊਗੀ, ਉਹ ਪੁਲਿਸ ਨੂੰ ਪਤਾ ਜੀ, ਸਾਨੂੰ ਨਹੀਂ ਪਤਾ ਹੈਗਾ। ਸਾਨੂੰ ਕਹਿ ਗਏ ਨੇ ਵੀ ਅਸੀਂ ਕਾਰਵਾਈ ਕਰਾਂਗੇ, ਪਰ ਪਹਿਲਾਂ ਦੋ ਵਾਰੀ ਚੋਰੀ ਹੋ ਗਈ, ਉਹਦੀ ਕੋਈ ਕਾਰਵਾਈ ਨਹੀਂ ਹੋਈ।
ਹੁਣ ਤੁਸੀਂ ਕੀ ਦੇਣਾ?
ਜੇ ਅਸੀਂ ਅੱਜ ਤੱਕ ਦੇਖਾਂਗੇ ਜੀ, ਜੇ ਕੋਈ ਕਾਰਵਾਈ ਹੁੰਦੀ ਆ ਠੀਕ ਆ, ਨਹੀਂ ਕੱਲ੍ਹ ਨੂੰ ਅਸੀਂ ਨਾਭਾ ਰੋਡ ਜਾਮ ਕਰਾਂਗੇ ਜੀ। ਅਸੀਂ ਇੰਨੇ ਦੁਖੀ ਹੋਏ ਪਏ ਆ, ਅਸੀਂ ਰੋਡ ਤੇ ਬੈਠਾਂਗੇ, ਸਾਰਾ ਕੁਝ ਤਾਂ ਲੈ ਗਏ, ਹੁਣ ਸਾਡੇ ਕੋਲ ਕੀ ਰਹਿ ਗਿਆ? ਅਸੀਂ ਕੰਮ ਕਿੱਥੋਂ ਕਰਾਂਗੇ ਜਦੋਂ ਸਾਡੀ ਸਾਰਾ ਲੈਪਟਾਪ ਹੀ ਲੈ ਗਏ, ਸਾਰਾ ਹਿਸਾਬ ਕਿਤਾਬ ਹੀ ਲੈ ਗਏ।
ਤੁਸੀਂ ਡਾਇਲਿਸਿਸ ਤੇ ਵੀ ਹੁੰਦਾ ਤੁਹਾਡਾ?
ਹਾਂ, ਡਾਇਲਿਸਿਸ ਹੁੰਦਾ ਮੇਰਾ, ਹਫਤੇ 'ਚ ਦੋ ਵਾਰੀ ਹੁੰਦਾ।
ਠੀਕ ਹੈ। ਸਰੀਰਕ ਤੌਰ ਤੇ ਵੀ ਤੁਹਾਨੂੰ ਬਿਮਾਰੀ ਹੈਗੀ ਕੋਈ?
ਹਾਂ, ਮੇਰੇ ਕਿਡਨੀਆਂ ਖਰਾਬ ਨੇ ਜੀ।
ਅੱਛਾ ਜੀ।
ਸ਼ੂਗਰ ਆ, ਕਿਡਨੀਆਂ ਖਰਾਬ ਨੇ, ਬਲੱਡ ਪ੍ਰੈਸ਼ਰ ਆ।
ਠੀਕ।
ਬਹੁਤ ਬੁਰਾ ਹਾਲ ਆ, ਆਪਾਂ ਕਹਿ ਦਈਏ।
ਪੰਜਾਬ ਦਾ ਬਹੁਤ ਬੁਰਾ ਹਾਲ ਆ ਜੀ, ਚੋਰੀਆਂ ਇੰਨੀਆਂ ਹੋ ਰਹੀਆਂ ਨੇ, ਕੀ ਬੰਦਾ ਵਪਾਰੀ ਜਾਊ ਕਿੱਥੇ? ਮੈਂ ਤਾਂ ਕਹਿੰਦਾ ਵਪਾਰੀ ਪੰਜਾਬ 'ਚ ਕੰਮ ਨਾ ਕਰੇ, ਪੰਜਾਬ 'ਚ ਕੋਈ ਨਵਾਂ ਵਪਾਰੀ ਨਾ ਕੰਮ ਕਰੇ, ਕੋਈ ਇੰਡਸਟਰੀ ਨਾ ਲਾਵੇ। ਇੱਥੇ ਲੁੱਟ ਖੋਹ, ਚੋਰੀਆਂ, ਕਤਲ ਬਹੁਤ ਹੋ ਰਹੇ ਨੇ।
ਠੀਕ।
ਮੈਂ ਤਾਂ ਸਾਰੀਆਂ ਟਾਈਲਾਂ ਭੰਨ ਰਿਹਾ ਆਪਣੀਆਂ, ਮੁੜ ਕੇ ਮੈਂ ਨਹੀਂ ਆਉਂਦਾ ਉਰੇ, ਮੈਂ ਨਹੀਂ ਮੁੜ ਕੇ ਉਰੇ। ਕੋਈ ਪੰਜਾਬ 'ਚ ਨਾ ਕੰਮ ਕਰੀਓ, ਪੰਜਾਬ ਦਾ ਇੰਨਾ ਬੁਰਾ ਹਾਲ ਹੈ ਨਾ, ਮੁੱਖ ਮੰਤਰੀ ਸਿਟੀ ਹੋ ਕੇ ਫਿਰ ਵੀ ਚੋਰੀਆਂ ਆਉਂਦੀਆਂ ਨੇ। ਤੀਜੀ ਚੋਰੀ ਆ ਮੇਰੀ ਅੱਜ, ਦੱਸ ਮੈਂ ਕੀ ਕਰਾਂ? ਪ੍ਰਸ਼ਾਸਨ ਇੰਨਾ ਉਹ ਬੇਕਾਰ ਆ ਵੀ ਇਹ ਚੋਰੀਆਂ ਨਹੀਂ ਫੜ ਸਕਦੇ ਹੈਗੇ। ਮੈਂ ਤਾਂ ਇੰਨਾ ਦੁਖੀ ਹੋਇਆ ਪਿਆ, ਮੈਂ ਤਾਂ ਆਪਣੀ ਟਾਈਲਾਂ ਭੰਨ ਕੇ ਮੈਂ ਪੰਜਾਬ ਛੱਡ ਕੇ ਜਾਊਂਗਾ। ਮੈਂ ਤਾਂ ਸਾਰੀਆਂ ਟਾਈਲਾਂ ਭੰਨ ਰਿਹਾ ਆਪਣੀਆਂ, ਮੁੜ ਕੇ ਮੈਂ ਨਹੀਂ ਆਉਂਦਾ ਉਰੇ, ਮੈਂ ਨਹੀਂ ਮੁੜ ਕੇ ਉਰੇ। ਕੋਈ ਪੰਜਾਬ 'ਚ ਨਾ ਕੰਮ ਕਰੀਓ, ਪੰਜਾਬ ਦਾ ਇੰਨਾ ਬੁਰਾ ਹਾਲ ਹੈ ਨਾ, ਕੋਈ ਪੰਜਾਬ ਦਾ ਕੰਮ ਨਾ ਕਰੀਓ, ਇੰਨਾ ਬੁਰਾ ਹਾਲ ਆ ਪੰਜਾਬ ਦਾ ਨਾ, ਪੰਜਾਬ 'ਚ ਕੰਮ ਨਾ ਕਰ ਲਿਓ ਕੋਈ। ਮੈਂ ਤਾਂ ਛੱਡ ਕੇ ਕਿਤੇ ਹੋਰ ਜਾਊਂਗਾ, ਪੰਜਾਬ 'ਚ ਨਹੀਂ ਕੰਮ ਕਰਦਾ। ਮੁੱਖ ਮੰਤਰੀ ਸਿਟੀ ਹੋ ਕੇ ਫਿਰ ਵੀ ਚੋਰੀਆਂ ਆਉਂਦੀਆਂ ਨੇ। ਤੀਜੀ ਚੋਰੀ ਆ ਮੇਰੀ ਅੱਜ। ਦੇਖੋ, ਸਾਰਾ ਲੈ ਗਏ ਸਮਾਨ, ਏਸੀ ਲੈ ਗਏ, ਟੀਵੀ ਲੈ ਗਏ ਤੇ ਕੈਸ਼ ਲੈ ਗਏ। ਇੰਨਾ ਬੁਰਾ ਹਾਲ ਆ ਪ੍ਰਸ਼ਾਸਨ ਦਾ ਕਿ ਇੱਥੇ ਕੋਈ ਸੁਣਵਾਈ ਨਹੀਂ ਹੈਗੀ, ਕੋਈ ਮੁੱਖ ਮੰਤਰੀ ਸਿਟੀ 'ਚ ਕੋਈ ਸਪਲਾਈ ਨਹੀਂ ਹੈਗੀ, ਬਹੁਤ ਬੁਰਾ ਹਾਲ ਆ ਇਹਨਾਂ ਦਾ। ਮੈਂ ਤਾਂ ਸਾਰਾ ਕੁਝ ਵੇਚ ਕੇ ਕਿਤੇ ਹੋਰ ਕੰਮ ਕਰੂੰਗਾ, ਪੰਜਾਬ 'ਚ ਤਾਂ ਰਹਿਣੀ ਨਹੀਂ। ਪੰਜਾਬ ਦਾ ਇੰਨਾ ਬੇੜਾ ਗਰਕ ਹੋ ਗਿਆ ਨਾ, ਕਿਸੇ ਨੂੰ ਰੋਟੀ ਖਾਣ ਜੋਗੀ ਨਹੀਂ ਛੱਡੀ। ਆਹ ਦੇਖੋ, ਮੈਂ ਤੀਜੇ ਵਾਰੀ ਚੋਰੀ ਹੋਈ ਆ ਮੇਰੀ, ਸਾਰਾ ਕੁਝ ਲੁੱਟ ਕੇ ਲੈ ਗਏ। ਦੱਸੋ ਮੈਂ ਕੀ ਕਰਾਂ? ਮੇਰੀ ਡਾਇਲਸਿਸ ਹੁੰਦੀ ਆ, ਮੇਰਾ ਸਾਰਾ ਹੁੰਦਾ, ਮੇਰੇ ਕੋਲ ਪੈਸੇ ਕੁਝ ਨਹੀਂ ਛੱਡਿਆ, 60,000 ਰੁਪਇਆ ਲੈ ਗਏ। ਦੱਸ ਮੈਂ ਕੀ ਕਰਾਂ? ਪ੍ਰਸ਼ਾਸਨ ਇੰਨਾ ਉਹ ਬੇਕਾਰ ਆ ਵੀ ਇਹ ਚੋਰੀਆਂ ਨਹੀਂ ਫੜ ਸਕਦੇ ਹੈਗੇ, ਚੋਰੀਆਂ ਨਹੀਂ ਫੜ ਸਕਦੇ ਪ੍ਰਸ਼ਾਸਨ। ਤੇ ਪ੍ਰਸ਼ਾਸਨ ਨੂੰ ਅਸੀਂ ਦੂਜੇ ਵਾਰੀ, ਤੀਜੇ ਵਾਰੀ ਅਸੀਂ ਚੋਰੀ ਹੋਈ ਆ, ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰ ਰਿਹਾ, ਕੁਝ ਨਹੀਂ ਕਰ ਰਿਹਾ।
ਹਾਂਜੀ ਅੰਕਲ ਜੀ, ਕੀ ਨਾਮ ਹੈ ਤੁਹਾਡਾ?
ਵਰਿੰਦਰ ਗੋਇਲ।
ਅੰਕਲ ਜੀ, ਕਿੰਨਵੀਂ ਵਾਰੀ ਚੋਰੀ ਹੋ ਰਹੀ ਹੈ ਤੁਹਾਡੀ ਫੈਕਟਰੀ?
ਇਹ ਤੀਜੀ ਵਾਰੀ ਚੋਰੀ ਹੋ ਰਹੀ ਆ।
ਅੱਛਾ ਜੀ, ਇਸ ਤੋਂ ਪਹਿਲਾਂ ਵੀ ਚੋਰੀਆਂ ਨੂੰ ਅੰਜਾਮ?
ਹਾਂ, ਪਹਿਲਾਂ ਵੀ 2.5 ਲੱਖ ਦਾ ਮਾਲ ਚੱਕਿਆ ਗਿਆ ਸੀ, ਉਦੋਂ ਪਹਿਲਾਂ 4 ਲੱਖ ਦਾ ਮਾਲ ਚੱਕਿਆ ਗਿਆ ਸੀ। ਅਸੀਂ ਤਾਂ ਚੋਰਾਂ ਤੋਂ ਇੰਨੇ ਪਰੇਸ਼ਾਨ ਹੋ ਗਏ, ਸਾਡੀ ਫੈਕਟਰੀ ਵੇਚਣ ਨੂੰ ਤਿਆਰ ਹੋ ਰਿਹਾ ਮੈਂ ਤਾਂ।
ਅੱਜ ਤੁਸੀਂ
ਪੰਜਾਬ ਦੇ ਵਿੱਚ ਕੰਮ ਕਰਨ ਨੂੰ ਜੀ ਨਹੀਂ ਕਰਦਾ, ਬਾਹਰ ਕਰਾਂਗੇ ਕੰਮ ਕਿਤੇ।
ਅੱਜ ਤੁਸੀਂ ਰੋਸ ਵਜੋਂ ਇੰਟਰਲੌਕ ਟਾਈਲਾਂ ਵੀ ਭੰਨੀਆਂ ਨੇ?
ਹਾਂ, ਭੰਨੀਆਂ ਨੇ ਜੀ। ਅਸੀਂ ਕਰੀਏ ਕੀ, ਕਿੱਥੇ ਜਾਈਏ, ਕਿਹੜੇ ਖੂਹ 'ਚ ਜਾਈਏ? ਇੰਨੀ ਚੋਰੀਆਂ ਹੋ ਗਈਆਂ ਜੀ, ਕੀ ਕਰੀਏ? ਹੁਣ ਲੈਪਟਾਪ ਲੈ ਗਏ, ਸਾਰਾ ਹਿਸਾਬ ਕਿਤਾਬ ਉਹ 'ਚ ਵਗ ਗਿਆ, ਅਸੀਂ ਕਿੱਥੋਂ ਪੈਸੇ ਲਵਾਂਗੇ ਲੋਕਾਂ ਚੋਰ ਲੈ ਏਸੀ ਲੈ ਗਏ ਜੀ, ਲੈਪਟਾਪ ਲੈ ਗਏ ਤੇ ਟੀਵੀ ਲੈ ਗਏ ਤੇ ਇੱਕ 60,000 ਰੁਪਏ ਕੈਸ਼ ਲੈ ਗਏ ਗੱਲੇ ਚੋਂ ਕੱਢ ਕੇ।
ਹੋਰ ਕੀ ਕੁਝ ਲੁੱਟ ਕੇ ਲੈ ਗਏ ਚੋਰ? ਅਸੀਂ ਗੇਟ ਵੀ ਦੇਖੇ, ਗੇਟ ਵੀ ਬੁਰੇ ਤਰੀਕੇ ਨਾਲ ਨੁਕਸਾਨੇ ਗਏ ਨੇ।
ਹਾਂ, ਦੂਰੇ ਕਰੇ ਪਏ ਨੇ ਜੀ। ਇਹ ਐਂ ਚੋਰੀਆਂ ਹੋਣ ਲੱਗ ਗਈਆਂ ਤਾਂ ਫਿਰ ਕੀ ਹੋਊਗਾ ਪੰਜਾਬ ਦਾ ਹਾਲ? ਪੰਜਾਬ ਦਾ ਬੜਾ ਬੇੜਾ ਗਰਕ ਹੋਇਆ ਪਿਆ, ਬਹੁਤ ਚੋਰੀਆਂ ਹੋ ਰਹੀਆਂ ਨੇ, ਕੋਈ ਸੁਣਵਾਈ ਨਹੀਂ ਹੋ ਰਹੀ।
ਪੁਲਿਸ ਨੇ ਕਾਰਵਾਈ ਆਰੰਭ ਵਿੱਚ ਲਿਆਂਦੀ?
ਪੁਲਿਸ ਆਈ ਦੀ ਜ਼ਰੂਰ, ਪਰ ਕਾਰਵਾਈ ਹੁਣ ਹੋਊਗੀ ਨਾ ਹੋਊਗੀ ਉਹ ਪੁਲਿਸ ਨੂੰ ਪਤਾ ਜੀ, ਸਾਨੂੰ ਨਹੀਂ ਪਤਾ ਹੈਗਾ। ਸਾਨੂੰ ਕਹਿ ਗਏ ਨੇ ਵੀ ਅਸੀਂ ਕਾਰਵਾਈ ਕਰਾਂਗੇ, ਪਰ ਪਹਿਲਾਂ ਦੋ ਵਾਰੀ ਚੋਰੀ ਹੋ ਗਈ, ਉਹਦੀ ਕੋਈ ਕਾਰਵਾਈ ਨਹੀਂ ਹੋਈ।
ਹੁਣ ਤੁਸੀਂ ਕੀ ਤੁਸੀਂ ਦੇਣ
ਜੇ ਅਸੀਂ ਅੱਜ ਤੱਕ ਦੇਖਾਂਗੇ ਜੀ, ਜੇ ਕੋਈ ਕਾਰਵਾਈ ਹੁੰਦੀ ਆ ਠੀਕ ਆ, ਨਹੀਂ ਕੱਲ੍ਹ ਨੂੰ ਅਸੀਂ ਨਾਭਾ ਰੋਡ ਜਾਮ ਕਰਾਂਗੇ ਜੀ। ਅਸੀਂ ਇੰਨੇ ਦੁਖੀ ਹੋਏ ਪਏ ਆ, ਅਸੀਂ ਰੋਡ ਤੇ ਬੈਠਾਂਗੇ, ਸਾਰਾ ਕੁਝ ਤਾਂ ਲੈ ਗਏ, ਹੁਣ ਸਾਡੇ ਕੋਲ ਕੀ ਰਹਿ ਗਿਆ? ਅਸੀਂ ਕੰਮ ਕਿੱਥੋਂ ਕਰਾਂਗੇ ਜਦੋਂ ਸਾਡੀ ਸਾਰਾ ਲੈਪਟਾਪ ਹੀ ਲੈ ਗਏ, ਸਾਰਾ ਹਿਸਾਬ ਕਿਤਾਬ ਹੀ ਲੈ ਗਏ।
ਤੁਸੀਂ ਡਾਇਲਿਸਿਸ ਤੇ ਵੀ ਹੁੰਦਾ ਤੁਹਾਡਾ?
ਹਾਂ, ਡਾਇਲਿਸਿਸ ਹੁੰਦਾ ਮੇਰਾ, ਹਫਤੇ 'ਚ ਦੋ ਵਾਰੀ ਹੁੰਦਾ।
ਠੀਕ ਹੈ। ਸਰੀਰਕ ਤੌਰ ਤੇ ਵੀ ਤੁਹਾਨੂੰ ਬਿਮਾਰੀ ਹੈਗੀ ਕੋਈ?
ਹਾਂ, ਮੇਰੇ ਕਿਡਨੀਆਂ ਖਰਾਬ ਨੇ ਜੀ।
ਅੱਛਾ ਜੀ।
ਸ਼ੂਗਰ ਆ, ਕਿਡਨੀਆਂ ਖਰਾਬ ਨੇ, ਬਲੱਡ ਪ੍ਰੈਸ਼ਰ ਆ।
ਠੀਕ। ਬਹੁਤ ਬੁਰਾ ਹਾਲ ਆ, ਆਪਾਂ ਕਹਿ ਦਈਏ।
ਪੰਜਾਬ ਦਾ ਬਹੁਤ ਬੁਰਾ ਹਾਲ ਆ ਜੀ, ਚੋਰੀਆਂ ਇੰਨੀਆਂ ਹੋ ਰਹੀਆਂ ਨੇ, ਕੀ ਬੰਦਾ ਵਪਾਰੀ ਜਾਊ ਕਿੱਥੇ? ਮੈਂ ਤਾਂ ਕਹਿੰਦਾ ਵਪਾਰੀ ਪੰਜਾਬ 'ਚ ਕੰਮ ਨਾ ਕਰੇ, ਪੰਜਾਬ 'ਚ ਕੋਈ ਨਵਾਂ ਵਪਾਰੀ ਨਾ ਕੰਮ ਕਰੇ, ਕੋਈ ਇੰਡਸਟਰੀ ਨਾ ਲਾਵੇ। ਇੱਥੇ ਲੁੱਟ ਖੋਹ, ਚੋਰੀਆਂ, ਕਤਲ ਬਹੁਤ ਹੋ ਰਹੇ ਨੇ।
ਠੀਕ।